ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ। ਬਹੁਤ ਹੀ ਸੋਹਣੇ ਸੋਹਣੇ ਸੂਟ ਆਏ ਹੋਏ ਨੇ। ਇਹ ਰਹਿਣਗੇ pure viscose crepe, digital print ਰਹੇਗਾ, ਤਿੱਲਾ ਵਰਕ ਕੀਤਾ ਗਿਆ, ਫੁੱਲ ਵਰਕ ਰਹੇਗਾ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਬੁਟੀਕ ਸਟਾਈਲ ਵੀ ਮਿਲ ਜਾਣਗੇ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਸ਼ਰਟ ਮਿਲੇਗੀ, ਹੈਂਡ ਵਰਕ ਕੀਤਾ ਗਿਆ, ਪਰਲ ਵਰਕ ਦਾ ਕੰਮ ਕੀਤਾ ਗਿਆ, ਬਾਟਮ ਪਲੇਨ ਮਿਲੇਗੀ। ਵਿਸਕੋਸ ਔਰਗੈਂਜ਼ਾ ਦਾ ਹੈਵੀ ਤੁਹਾਨੂੰ ਰੈਡੀ ਕੀਤਾ ਹੋਇਆ ਦੁਪੱਟਾ ਮਿਲੇਗਾ। ਕਲਰ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਤੁਹਾਨੂੰ ਚਿਨੌਨ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਪ੍ਰਾਈਸ ਉੱਪਰ ਲੱਗਾ ਹੋਇਆ, 5 ਮੀਟਰ ਦੀ ਕੱਟ ਰਹੇਗੀ। ਬਹੁਤ ਹੀ ਸੋਹਣੇ ਕਲਰ ਨੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਰਹਿਣ ਵਾਲੇ ਨੇ, ਇਹ ਵੀ ਤੁਹਾਨੂੰ ਘੱਟ ਪ੍ਰਾਈਸ ਵਿੱਚ ਮਿਲਣਗੇ। ਬਹੁਤ ਹੀ ਸੋਹਣੇ ਕਾਟਨ ਦੇ ਸੂਟ ਰਹਿਣਗੇ, ਸੌਫਟ ਕਾਟਨ ਵਿੱਚ ਮਿਲਣਗੇ। ਬਹੁਤ ਹੀ ਸੋਹਣਾ ਇਹ ਨੈਕ ਦੇ ਉੱਪਰ ਵਰਕ ਕੀਤਾ ਮਿਲੇਗਾ, ਪੈਚ ਲਗਾ ਕੇ ਉਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜਾ ਇਸ ਦਾ ਦੁਪੱਟਾ ਰਹੇਗਾ ਕਾਟਨ ਦਾ, ਮਲਮਲ ਦਾ ਦੁਪੱਟਾ ਮਿਲੇਗਾ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਇਹ ਜਿਹੜੇ ਰਹਿਣਗੇ ਕਾਟਨ ਦਾ ਸੂਟ ਰਹੇਗਾ, ਜਾਲ ਵਰਕ ਕੀਤਾ ਗਿਆ, ਨਾਲ ਬਾਟਮ ਵੀ ਕਾਟਨ ਦੀ, ਦੁਪੱਟਾ ਵੀ ਨਾਲ ਤੁਹਾਨੂੰ ਕਾਟਨ ਦਾ ਮਿਲੇਗਾ। ਬਹੁਤ ਹੀ ਸੋਹਣੇ ਇਹਨਾਂ ਵਿੱਚ ਵੀ ਕਲਰ ਰਹਿਣਗੇ, ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਪਿਓਰ ਮਸਲੀਨ ਸਿਲਕ ਵਿੱਚ ਤੁਹਾਨੂੰ ਸੂਟ ਮਿਲੇਗਾ। ਨੈਕ ਦੇ ਉੱਪਰ ਵਰਕ ਕੀਤਾ ਗਿਆ, ਬਾਟਮ ਨਾਲ ਮਿਲੇਗੀ ਰਿਓਨ ਕਾਟਨ ਦੀ, ਦੁਪੱਟਾ ਮਿਲੇਗਾ ਪਿਓਰ ਮਸਲੀਨ ਦਾ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਮਿਲੇਗਾ। ਚਾਰ ਕਲਰ ਨੇ, ਕੋਈ ਵੀ ਕਲਰ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।